ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਹੁਣ ਇੱਕ ਹੱਦ ਹੋ ਚੁੱਕੀ ਹੈ ਜਦੋਂ ਅਸੀਂ ਇਹ ਪੜ੍ਹਦੇ ਹਾਂ ਕਿ ਸਾਡੇ ਜਿਹੜੇ ਵਿਦੇਸ਼ ਸਕੱਤਰ ਨੇ ਸ਼੍ਰੀ ਵਿਕਰਮ ਮਿਸਰੀ ਜੀ, ਜਿਹੜੇ 7 ਤਾਰੀਖ ਤੋਂ ਲੈ ਕੇ 10 ਤਾਰੀਖ ਤੱਕ ਲਗਾਤਾਰ ਜੋ ਵੀ ਫੌਜੀ ਕਾਰਵਾਈ ਦੀਆਂ ਗੱਲਾਂ ਨੇ, ਉਹ ਉਹਨਾਂ ਦਾ ਜੋ ਸਰਕਾਰੀ ਵਰਜਨ ਹੈ ਉਹ ਲੋਕਾਂ ਦੇ ਸਾਹਮਣੇ ਰੱਖਦੇ ਰਹੇ ਹੈ, ਦੇਸ਼ ਦੇ ਸਾਹਮਣੇ ਰੱਖਦੇ ਰਹੇ ਹੈ। ਉਹਨਾਂ ਦੇ ਨਾਲ ਦੋ ਫੌਜੀ ਅਫਸਰ ਕੁੜੀਆਂ, ਸੋਫੀਆ ਕੁਰੈਸ਼ੀ, ਕਰਨਲ ਸੋਫੀਆ ਕੁਰੈਸ਼ੀ ਤੇ ਇੱਕ ਵਿੰਗ ਕਮਾਂਡਰ ਵਿਓਮਿਕਾ ਸਿੰਘ ਹੁੰਦੀਆਂ ਸੀ। ਹੁਣ ਹੱਦ ਇਹ ਹੋ ਗਈ ਵੀ ਜਦੋਂ ਉਹਨਾਂ ਨੇ ਸਰਕਾਰ ਵੱਲੋਂ ਲੱਗੀ ਹੋਈ ਡਿਊਟੀ ਨਿਭਾਉਂਦਿਆਂ ਹੋਇਆਂ ਇਹ ਦੱਸਿਆ ਕਿ ਭਾਰਤ ਤੇ ਪਾਕਿਸਤਾਨ ਦੇ ਵਿਚਕਾਰ ਜੰਗਬੰਦੀ ਹੋ ਗਈ ਹੈ, 5 ਵਜੇ ਜੰਗ ਖਤਮ ਹੋ ਜਾਣੀ ਹੈ ਤੇ 13 ਤਰੀਕ ਨੂੰ, 12 ਤਰੀਕ ਨੂੰ 12 ਵਜੇ ਦੋਨਾਂ ਦੇਸ਼ਾਂ ਦੇ DGMO ਦੁਬਾਰਾ ਫੇਰ ਮੀਟਿੰਗ ਕਰਨਗੇ, ਨਵੀਆਂ ਜੋ ਵੀ ਗੱਲਾਂ ਬਾਤਾਂ ਨੇ ਉਹ ਕਰਨਗੇ। ਇਹ ਉਹਦੀ ਡਿਊਟੀ ਹੈ ਜਿਹੜੀ ਉਹਨੇ ਨਿਭਾਈ। ਪਰ ਜਿਹੜੀ ਟਰੋਲ ਆਰਮੀ ਪਿਛਲੇ 10 ਸਾਲਾਂ 'ਚ ਮੋਦੀ ਜੀ ਨੇ ਬਿਲਡ ਕੀਤੀ ਹੈ, ਜਿਹੜੀ ਹਰ ਇੱਕ ਬੰਦੇ ਦੇ ਜਿਹੜਾ ਵੀ ਬੋਲਦਾ ਹੈ ਉਸ ਨੂੰ ਟਰੋਲ ਕਰਦੀ ਹੈ ਤੇ ਉਹਦਾ ਬਹੁਤ ਬੇਇੱਜ਼ਤੀ ਕਰਦੀ ਹੈ, ਚਾਹੇ ਉਹ ਕੋਈ ਵੀ ਕਿਸੇ ਤਰ੍ਹਾਂ ਦਾ ਮਸਲਾ ਹੋਵੇ। ਪਿੱਛੇ ਉਹਨਾਂ ਨੇ ਜਿਹੜਾ ਸਾਡੀ ਉਹ ਲੜਕੀ ਜਿਹੜੀ ਹੈਗੀ ਹੈ, ਹਿਮਾਂਸ਼ੀ ਨਾਰਵਾਲ ਹੈ, ਉਸ ਨੇ ਜਦੋਂ ਇਹ ਇੰਨਾ ਕਹਿ ਦਿੱਤਾ ਵੀ ਅਸੀਂ ਕਸ਼ਮੀਰੀਆਂ ਦੇ ਵਿਰੁੱਧ ਨਹੀਂ, ਅਸੀਂ ਮੁਸਲਮਾਨਾਂ ਦੇ ਖਿਲਾਫ ਨਹੀਂ, ਅਸੀਂ ਅੱਤਵਾਦੀਆਂ ਦੇ ਖਿਲਾਫ ਹਾਂ, ਤਾਂ ਉਹਦੀ ਬਹੁਤ ਟਰੋਲਿੰਗ ਕੀਤੀ, ਉਹਦੀ ਕਰੈਕਟਰ ਅਸੈਸੀਨੇਸ਼ਨ ਕੀਤੀ, ਉਹਦੇ ਚਾਲ ਚੱਲਣ ਤੇ ਚਰਿੱਤਰ ਦੇ ਉੱਤੇ ਉਂਗਲਾਂ ਉਠਾਈਆਂ ਗਈਆਂ। ਤੇ ਉਦੋਂ ਵੀ ਮਾੜੀ ਗੱਲ ਕਿ ਭਾਰਤ ਸਰਕਾਰ ਨੇ ਉਹਨਾਂ ਵਿਰੁੱਧ ਕੋਈ ਐਕਸ਼ਨ ਨਹੀਂ ਲਿਆ। ਦੂਜੇ ਹੋਰ ਹਜ਼ਾਰਾਂ ਖਾਤੇ ਬੰਦ ਕਰਤੇ, ਇਹਨਾਂ ਦੇ ਉੱਤੇ ਕੋਈ ਐਕਸ਼ਨ ਨਹੀਂ ਲਿਆ। ਹੁਣ ਵਿਕਰਮ ਮਿਸਰੀ ਜੀ ਤੇ ਉਹਨਾਂ ਦੀ ਬੇਟੀ ਜਿਹੜੀ ਹੈ, ਬੇਟੀ ਦੀ ਦੋਨ ਹੈ ਉਹਦਾ ਨਾਂ, ਐਡਵੋਕੇਟ ਹੈ ਕੁੜੀ, ਉਹ ਰੋਹਿੰਗੀਆ ਜਿਹੜੇ ਉੱਜੜ ਕੇ ਲੋਕ ਆਏ ਹੈ ਉਹਨਾਂ ਦੇ ਕੇਸ ਲੜਦੀ ਹੈ। ਪਿੱਛੇ ਕਿਤੇ ਇਹਨਾਂ ਨੇ ਇੱਕ ਟਵੀਟ ਕੀਤਾ ਸੀ ਵਿਕਰਮ ਮਿਸਰੀ ਜੀ ਨੇ ਕਈ ਸਾਲ ਪਹਿਲਾਂ ਵੀ ਮੈਨੂੰ ਮੇਰੀ ਬੇਟੀ ਤੇ ਮਾਣ ਹੈ ਵੀ ਉਹ ਬਹੁਤ ਅੱਛਾ ਕੰਮ ਕਰਦੀ ਹੈ। ਉਹ ਸਾਰੇ ਟਵੀਟ ਚੱਕ ਕੇ ਉਹਦੀ ਬੇਟੀ ਦੇ ਵਿਰੁੱਧ ਤੇ ਵਿਕਰਮ ਮਿਸਰੀ ਦੇ ਵਿਰੁੱਧ ਬਹੁਤ ਗੰਦੇ ਟਵੀਟ ਕਰੇ ਜਾ ਰਹੇ ਹੈ, ਉਹਨਾਂ ਦੇ ਉੱਤੇ ਗੰਦ ਬਕਿਆ ਜਾ ਰਿਹਾ ਹੈ। ਸਮਝੌਤਾ ਭਾਰਤ ਸਰਕਾਰ ਨੇ ਕੀਤਾ ਹੈ, ਮੋਦੀ ਤੇ ਜੈ ਸ਼ੰਕਰ ਵਿੱਚ ਨੇ, ਉਹਦੇ ਸ਼ਾਮਲ ਨੇ, ਤੇ ਉਹ ਉਸ ਨੂੰ ਕੁਝ ਕਹਿਣ ਦੀ ਬਜਾਏ ਵਿਕਰਮ ਮਿਸਰੀ ਜੀ ਨੂੰ ਗੱਦਾਰ ਦੱਸ ਰਹੇ ਹੈ।
ਉਹਦੇ ਉੱਤੇ ਉਹਦਾ ਜਿਹੜਾ ਨੋਟਿਸ ਲਿਆ ਸਖਤ, IAS ਅਫਸਰਾਂ ਦੀ ਐਸੋਸੀਏਸ਼ਨ ਨੇ ਉਹਦੀ ਨਿੰਦਿਆ ਕੀਤੀ ਹੈ ਤੇ ਉਹਨਾਂ ਤੇ ਐਕਸ਼ਨ ਦੀ ਮੰਗ ਕੀਤੀ ਹੈ। ਤੇ ਕਸ਼ਮੀਰ ਤੋਂ ਕਾਂਗਰਸ ਦੇ ਆਗੂ ਨੇ ਸਲਮਾਨ ਸੋਜ਼, ਉਹਨਾਂ ਨੇ ਕਿਹਾ ਸਾਨੂੰ ਮਾਣ ਹੈ ਕਿ ਇੱਕ ਕਸ਼ਮੀਰੀ ਅਫਸਰ ਇੰਨਾ ਆਲਾ ਤੌਰ ਤੇ ਭਾਰਤ ਨੂੰ ਮਿਲਿਆ, ਜਿਹੜਾ ਕਿ ਆਪਣਾ ਇੰਡੀਅਨ ਫੋਰਨ ਸਰਵਿਸ ਦਾ ਅਫਸਰ ਹੈਗਾ ਤੇ ਜਿਹਨੇ ਬਹੁਤ ਖੂਬਸੂਰਤੀ ਨਾਲ ਭਾਰਤ ਦਾ ਪੱਖ ਲੋਕਾਂ ਦੇ ਸਾਹਮਣੇ ਬੜੇ ਸੁਚੱਜੇ ਢੰਗ ਨਾਲ ਲਿਆ। ਹੋਰ ਬਹੁਤ ਸਾਰੇ ਲੋਕਾਂ ਨੇ ਉਹਨਾਂ ਟਰੋਲਾਂ ਦੀ ਨਿੰਦਿਆ ਕੀਤੀ ਹੈ ਤੇ ਉਹਨਾਂ ਤੇ ਐਕਸ਼ਨ ਦੀ ਮੰਗ ਕੀਤੀ ਹੈ। ਅਸੀਂ Sangram TV ਵੱਲੋਂ ਮੋਦੀ ਸਰਕਾਰ ਨੂੰ ਪੁੱਛਣਾ ਚਾਹੁੰਦੇ ਹਾਂ ਵੀ ਇਹ ਟਰੋਲ ਆਦਮੀ ਕਦੋਂ ਤੋਂ ਤੁਸੀਂ ਕੰਟਰੋਲ ਕਰੋਗੇ? ਜਿਹਨੂੰ ਮਰਜ਼ੀ ਉਹਨੂੰ ਦੇਸ਼ ਧਰੋਹੀ ਕਹਿ ਰਹੇ ਉਸ ਬੰਦੇ ਨੂੰ, ਉਹਨੇ ਕਿਹੜਾ ਦੇਸ਼ ਧਰੋਹ ਕਰਤਾ? ਜੇ ਕਿਸੇ ਨੂੰ ਕੋਈ ਕਿੰਤੂ ਪਰੰਤੂ ਹੈ, ਉਹ ਮੋਦੀ ਸਰਕਾਰ ਨੂੰ ਕਰੇ। ਅਸੀਂ ਸੀਜ਼ ਫਾਇਰ ਦੇ ਹੱਕ 'ਚ ਹਾਂ, ਅਸੀਂ ਇਸ ਫੈਸਲੇ ਦੀ ਪ੍ਰਸ਼ੰਸਾ ਕਰਦੇ ਹਾਂ। ਸਾਡਾ ਕਿੰਤੂ ਸਿਰਫ ਇਸ ਗੱਲ ਤੇ ਹੈ ਵੀ ਉਹ ਲੰਬੜਦਾਰ ਵਿੱਚ ਕਿਉਂ ਬਣਿਆ ਜਿਹੜਾ ਟਰੰਪ ਹੈਗਾ, ਜਿਹੜਾ ਲੋਕਾਂ ਨੂੰ ਲੜਾਉਂਦਾ ਹੈ। ਹੁਣ ਟਰੰਪ ਨੇ ਫੇਰ ਦੁਬਾਰਾ ਕੱਲ੍ਹ ਵੀ ਟਵੀਟ ਕੀਤੀ ਹੈ ਵੀ ਮੈਂ ਤਾਂ ਚਾਹੁੰਦਾ ਚਾਹੇ 1000 ਸਾਲ ਲੱਗ ਜਾਣ, ਕਸ਼ਮੀਰ ਦਾ ਮੁੱਦਾ ਵੀ ਹੱਲ ਕਰਾ ਕੇ ਹਟੂੰ। ਤੂੰ ਕੌਣ ਹੈ ਵਿੱਚ ਖਾਮਖਾਹ ਵਾਲਾ? ਭਾਰਤ ਨੇ ਲਗਾਤਾਰ ਤੀਜੀ ਧਿਰ ਦੀ ਵਿਚੋਲਗੀ ਦੀ ਵਿਰੋਧਤਾ ਕੀਤੀ ਹੈ ਲਗਾਤਾਰ, ਵੀ ਸਾਨੂੰ ਨਹੀਂ ਤੀਜੀ ਧਿਰ ਦੀ, ਕਿਉਂਕਿ ਪਾਕਿਸਤਾਨ ਨੇ ਕਈ ਵਾਰ ਜ਼ੋਰ ਲਾਇਆ ਵੀ ਵਿੱਚ ਵਿਚੋਲਾ ਪਾ ਲਈਏ, ਅਮਰੀਕਾ ਨੂੰ ਪਾ ਲਈਏ, ਕਿਉਂਕਿ ਅਮਰੀਕਾ ਨਾਲ ਉਹਦਾ ਸੂਤ ਰਿਹਾ। ਹੁਣ ਉਹ ਕੱਲ੍ਹ ਵੀ ਕਹਿ ਰਿਹਾ ਕਿ ਇਹ ਜਿਹੜੇ ਦੋਨੇ ਮਹਾਨ ਦੇਸ਼ ਹੈ, ਇਹਨਾਂ ਦੇ ਨਾਲ ਸਾਡਾ ਵਪਾਰ ਵੀ ਹੋਰ ਵਧੂਗਾ। ਟਰੰਪ ਤਾਂ ਇਹ ਕਹਿ ਰਿਹਾ ਨਾਲ, ਕੱਲ੍ਹ ਕਹਿ ਰਿਹਾ, ਅੱਜ ਨਹੀਂ ਕੱਲ੍ਹ ਕਿਹਾ ਉਹਨੇ ਇਹ ਗੱਲਾਂ। ਸੋ ਉਹਦੇ ਕੀ ਹਿੱਤ ਨੇ? ਉਹਦੇ ਹਿੱਤ ਭਾਰਤ ਤੇ ਪਾਕਿਸਤਾਨ ਦੇ ਲੋਕਾਂ ਦੇ ਹਿੱਤਾਂ ਦੇ ਬਰਾਬਰ ਨਹੀਂ ਹੈਗੇ, ਉਹਦੇ ਹਿੱਤ ਆਪਣੇ ਹਿੱਤ ਨੇ। ਇਸ ਕਰਕੇ ਸਾਨੂੰ ਸਾਡੇ ਹਿੱਤਾਂ ਨੂੰ ਧਿਆਨ 'ਚ ਰੱਖਦਿਆਂ ਹੋਇਆਂ, ਭਾਰਤ ਪਾਕਿਸਤਾਨ ਨੂੰ ਪਾਕਿਸਤਾਨੀ ਲੋਕਾਂ ਦੇ ਹਿੱਤਾਂ ਨੂੰ ਧਿਆਨ 'ਚ ਰੱਖਦਿਆਂ ਹੋਇਆਂ ਗੱਲਾਂ ਬਾਤਾਂ ਕਰਨੀਆਂ ਚਾਹੀਦੀਆਂ ਨੇ। ਮਸਲੇ ਜਿਹੜੇ ਆ ਦੁਵੱਲੇ ਤਰੀਕੇ ਨਾਲ ਹੱਲ ਕਰਨੇ ਚਾਹੀਦੇ ਆ ਤੇ ਅਸੀਂ ਇਸ ਦੇ ਹਾਮੀ ਹਾਂ। ਤੇ ਅਗਲੀ ਗੱਲ ਦੋਸਤੋ ਵੀ ਅਮਰੀਕਾ ਤੇ ਚੀਨ ਦੇ ਵਿਚਕਾਰ ਵੀ ਜਿਹੜੀਆਂ ਵਪਾਰਕ ਗੱਲਾਂ ਨੇ ਉਹ ਸ਼ੁਰੂ ਹੋ ਗਈਆਂ, 2 ਦਿਨ ਹੋ ਗਏ, ਕਹਿੰਦੇ ਆ ਵੀ ਨੇੜੇ ਲੱਗ ਗਈ ਗੱਲ। ਨੇੜੇ ਲੱਗਣ ਤੋਂ ਪਹਿਲਾਂ ਟਰੰਪ ਨੇ ਆਪਣੀ ਜ਼ੁਬਾਨ ਚੋਂ ਪਹਿਲਾਂ ਅਨਾਉਂਸ ਕੀਤਾ ਕਿ ਮੈਂ ਜਿਹੜੇ ਚੀਨ ਦੇ ਉੱਤੇ 145% ਟੈਰਿਫ ਲਾਏ ਹੋਏ ਆ, ਉਹਨਾਂ ਨੂੰ ਘਟਾ ਕੇ 80% ਕਰਦਾ। ਫੇਰ ਗੱਲ ਸ਼ੁਰੂ ਹੋਈ। ਪਹਿਲਾਂ ਆਪਣੇ ਆਪ ਨੂੰ ਥੱਲੇ ਲੈ ਕੇ ਆਇਆ ਸਾਡਾ ਭਾਰਤ। ਜਦੋਂ ਗੱਲਬਾਤ ਟੈਰਿਫ ਦੀ ਆਈ, ਅਮਰੀਕਾ ਨੇ ਆਪਣੇ ਤੌਰ ਤੇ ਥੋਪੇ ਲੋਕਾਂ ਦੇ ਉੱਤੇ, ਸਾਡੇ ਭਾਰਤ ਨੇ ਬਿਨਾਂ ਕਿਸੇ ਗੱਲਬਾਤ ਤੋਂ, ਬਿਨਾਂ ਦੁਵੱਲੀ ਗੱਲਬਾਤ ਤੋਂ ਆਪ ਹੀ ਆਪਣੇ ਤੌਰ ਤੇ ਬਹੁਤ ਸਾਰੀਆਂ ਚੀਜ਼ਾਂ ਦੇ ਟੈਰਿਫ ਘਟਾਤੇ।
ਆਪਣੇ ਤੌਰ ਤੇ। ਇੱਕ ਪਾਸੇ ਉਹ ਹੈ ਵੀ ਉਹ ਚੀਨ ਨੂੰ ਦਬਕੇ ਮਾਰ ਰਿਹਾ, ਉਹ ਦਬਿਆ ਨਹੀਂ ਤੇ ਹੁਣ ਆਪ ਆਪਣੇ ਟੈਕਸ ਘਟਾ ਕੇ ਫੇਰ ਗੱਲ ਕਰ ਰਿਹਾ। ਸੋ ਇਹ ਕਿਤੇ ਨਾ ਕਿਤੇ ਸਾਡੀ ਜਿਹੜੀ ਹੈ, ਅਸੀਂ ਇੰਨਾ ਵੀ ਅਖੌਤੀ ਦੋਸਤੀ ਜਿਹੜੀ ਹੈ, ਦੋਸਤੀ ਕੋਈ ਨਹੀਂ ਹੈ ਇਹ, ਅਖੌਤੀ ਦੋਸਤੀ ਮੋਦੀ ਤੇ ਟਰੰਪ ਦੀ, ਉਹਦੇ ਥੱਲੇ ਅਸੀਂ ਇੰਨਾ ਲੱਗੇ ਹੋਏ ਹਾਂ ਕਿ ਸਾਡੀ ਦੇਸ਼ ਦੀ ਜਿਹੜੀ ਸਵੈ ਮਾਣ ਹੈ ਉਹਨੂੰ ਵੀ ਅਸੀਂ ਦਾਅ ਤੇ ਲਾਇਆ ਹੋਇਆ ਹੈ। ਅਗਲੀ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ ਉਹ ਇਹ ਹੈ ਕਿ ਬੀਜੇਪੀ ਦਾ ਇੱਕ ਐਮਐਲਏ ਕਰਨਾਟਕਾ ਦੇ ਵਿੱਚੋਂ ਹਰੀਸ਼ ਪੂੰਜਾ, ਉਹਨੇ 3 ਮਈ ਨੂੰ ਉੱਥੋਂ ਦੇ ਇੱਕ ਮੰਦਿਰ ਦੇ ਵਿੱਚ ਜਾ ਕੇ, ਠਕੇਰੂ ਦਾ ਮੰਦਿਰ ਹੈ, ਉੱਥੇ ਮੁਸਲਮਾਨਾਂ ਦੇ ਵਿਰੁੱਧ ਆਪਣੀ ਭੜਾਸ ਕੱਢੀ। ਜਦੋਂ ਸਾਰਾ ਦੇਸ਼ ਪਹਿਲਗਾਮ ਦੇ ਹਮਲਿਆਂ ਨਾਲ ਦਹਿਲਿਆ ਹੋਇਆ ਸੀ, ਕੋਈ ਕਿਤੇ ਉੱਥੇ ਤਣਾਅ ਹੋਇਆ ਕਿਸੇ ਦੋ ਕਮਿਊਨਿਟੀ ਦੇ ਵਿਚਕਾਰ, ਤਾਂ ਇਹ ਮੰਦਿਰ 'ਚ ਜਾਂਦਾ ਤੇ ਉੱਥੇ ਇੱਕ ਭੀੜ ਨੂੰ ਸੰਬੋਧਨ ਕਰਦਿਆਂ ਹੋਇਆਂ ਮੁਸਲਮਾਨਾਂ ਦੇ ਵਿਰੁੱਧ ਜ਼ਹਿਰ ਉਗਲਦਾ ਹੈ ਬੀਜੇਪੀ ਦਾ ਐਮਐਲਏ। ਜਦੋਂ ਸਾਰਾ ਦੇਸ਼ ਇਕੱਠਾ ਹੈ, ਪਹਿਲਗਾਮ ਦੇ ਹਮਲੇ ਦੇ ਵਿੱਚ ਮਾਰੇ ਗਏ ਵਿਕਟਿਮ ਜਿਹੜੇ ਹੈ ਜਾਂ ਜ਼ਖਮੀ ਹੋਏ ਉਹਨਾਂ ਨਾਲ ਹਮਦਰਦੀ ਕਰ ਰਿਹਾ ਹੈ, ਅੱਤਵਾਦੀਆਂ ਦੇ ਵਿਰੁੱਧ ਦੇਸ਼ ਉਫਣਿਆ ਹੋਇਆ ਹੈ, ਉਸ ਵਕਤ ਉਹਦਾ ਉਫਾਨ, ਉਹਦੇ ਗੁੱਸੇ ਦਾ ਉਫਾਨ ਮੁਸਲਮਾਨਾਂ ਵਿਰੁੱਧ ਹੈ ਬੀਜੇਪੀ ਦੇ ਐਮਐਲਏ ਦਾ। ਤੇ ਮੁਸਲਮਾਨਾਂ ਨੇ ਉਸ ਮੰਦਰ ਕਮੇਟੀ ਨੂੰ ਲਿਖਿਆ ਵੀ ਤੁਹਾਡੇ ਮੰਦਰ 'ਚ ਇਹ ਬੰਦਾ ਹੈ ਕੁਝ ਬੋਲ ਕੇ ਗਿਆ, ਤੁਸੀਂ ਇਹਦੇ ਬਾਰੇ ਕਿਉਂ ਨਹੀਂ ਕੋਈ ਐਕਸ਼ਨ ਲੈਂਦੇ? ਉਹਨਾਂ ਨੇ ਮਾਫੀ ਮੰਗੀ ਹੈ ਮੁਸਲਮਾਨ ਭਾਈਚਾਰੇ ਤੋਂ। ਉੱਥੇ ਕਾਂਗਰਸ ਦੀ ਸਰਕਾਰ ਹੈ, ਅਸੀਂ ਉਹਨੂੰ ਵੀ ਪੁੱਛਣਾ ਚਾਹੁੰਦੇ ਹਾਂ ਵੀ ਉਹ ਬੰਦਾ ਹੁਣ ਤੱਕ ਫਿਰ ਅੰਦਰ ਕਿਉਂ ਨਹੀਂ ਦਿੱਤਾ ਤੁਸੀਂ? ਮੈਂ ਖਬਰ ਨਹੀਂ ਪੜ੍ਹੀ ਵੀ ਉਹ ਅੰਦਰ ਦਿੱਤਾ ਕਿ ਨਹੀਂ ਦਿੱਤਾ, ਜਾਂ ਕੇਸ ਦਰਜ ਹੋਇਆ ਜਾਂ ਨਹੀਂ ਹੋਇਆ, ਜਾਂ ਉਹ ਤੇ ਕੋਈ ਕਾਰਵਾਈ ਹੋਈ ਹੈ ਕਿ ਨਹੀਂ ਹੋਈ, ਪਰ ਉਹ ਸਰਕਾਰ ਸੁੱਤੀ ਪਈ ਹੈ। ਸਰਕਾਰ ਨੇ ਕਿਉਂ ਨਹੀਂ ਉਹਦੇ ਤੇ ਐਕਸ਼ਨ ਲਿਆ? ਬੀਜੇਪੀ ਸੁੱਤੀ ਪਈ ਹੈ, ਬੀਜੇਪੀ ਦੀ ਕੇਂਦਰੀ ਲੀਡਰਸ਼ਿਪ। ਜਦੋਂ ਪਾਕਿਸਤਾਨ ਚਾਹੁੰਦਾ ਵੀ ਭਾਰਤ ਦੇ ਅੰਦਰ ਹਿੰਦੂ ਮੁਸਲਮਾਨ ਹੋਵੇ, ਜਦੋਂ ਜਿਹੜਾ ਉੱਥੋਂ ਦਾ ਜਨਰਲ ਮੁਨੀਰ ਹੈ ਉਹਨੇ ਪਹਿਲਗਾਮ ਹਮਲਾ ਹੋਣ ਤੋਂ ਕੁਝ ਦਿਨ ਪਹਿਲਾਂ ਕਿਹਾ ਟੂ ਨੇਸ਼ਨ ਥਿਊਰੀ, ਵੀ ਦੋ ਹੀ ਨੇ ਹਿੰਦੂ ਤੇ ਮੁਸਲਮਾਨ, ਵੀ ਜਾਣੀ ਉਹ ਭਾਰਤ ਦੇ ਮੁਸਲਮਾਨਾਂ ਨੂੰ ਆਪਦੇ ਨਾਲ ਆਪਦੇ ਪਾਲੇ 'ਚ ਸ਼ਾਮਲ ਕਰਕੇ ਗੱਲ ਕਰ ਰਿਹਾ ਹੈਗਾ, ਤੇ ਤੁਸੀਂ ਆਪ ਮੁਸਲਮਾਨਾਂ ਦੇ ਵਿਰੁੱਧ ਹੋ ਕੇ ਉਹੀ ਗੱਲ ਕਰ ਰਹੇ ਹੋ ਜਿਹੜਾ ਜਨਰਲ ਮੁਨੀਰ ਕਰ ਰਿਹਾ, ਤੁਸੀਂ ਫਿਰ ਕਿੱਥੇ ਫਰਕ ਹੈ ਤੁਹਾਡਾ? ਸੋ ਇਸ ਕਰਕੇ ਬੀਜੇਪੀ ਨੂੰ ਉਸ ਐਮਐਲਏ ਦੇ ਉੱਤੇ ਐਕਸ਼ਨ ਖੁਦ ਵੀ ਲੈਣਾ ਚਾਹੀਦਾ ਹੈ। ਅਗਲੀ ਗੱਲ ਦੋਸਤੋ, ਸਾਡੇ ਪੰਜਾਬ ਦੇ ਵਿੱਚ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਵੱਲੋਂ ਧੱਕੇਸ਼ਾਹੀ ਦੀਆਂ ਖਬਰਾਂ ਕਈ ਦਿਨਾਂ ਤੋਂ ਆਪਾਂ ਪੜ੍ਹ ਰਹੇ ਹਾਂ। ਮਾਨਯੋਗ ਹਾਈ ਕੋਰਟ ਦੇ ਵਿੱਚ ਵੀ ਕੇਸ ਹੈਗਾ, ਉੱਥੇ ਵੀ ਭਗਵੰਤ ਮਾਨ ਸਰਕਾਰ ਤੋਂ ਕੋਈ ਗੱਲ ਬਹੁਤੀ ਬਣੀ ਨਹੀਂ। ਕੱਲ੍ਹ ਡਰਾਮੇਬਾਜ਼ੀ ਕਰਦਾ ਹੋਇਆ ਭਗਵੰਤ ਮਾਨ ਭਾਖੜਾ ਉੱਥੇ ਚਲਿਆ ਗਿਆ ਤੇ ਉੱਥੇ ਜਾ ਕੇ ਕਿਸਾਨ ਆਗੂਆਂ ਦੇ ਉੱਤੇ ਵੀ ਵਰ ਪਿਆ ਵੀ ਉਹ ਕਿੱਥੇ ਨੇ ਪਾਣੀ ਦੇ ਰਾਖੇ। ਐਸਕੇਐਮ ਨੇ ਕੱਲ੍ਹ ਮੀਟਿੰਗ ਕੀਤੀ ਹੈ। ਐਸਕੇਐਮ ਨੇ ਮੀਟਿੰਗ ਦੇ ਵਿੱਚ 3-4 ਗੱਲਾਂ ਜਿਹੜੀਆਂ ਕਹੀਆਂ ਨੇ।
ਜਿੱਥੋਂ ਤੱਕ BBMB ਦਾ ਸਵਾਲ ਹੈ, ਉਹਨਾਂ ਨੇ ਕਿਹਾ ਵੀ ਅਸੀਂ ਇਹ ਪਾਣੀ ਜਾਣ ਨਹੀਂ ਦਿਆਂਗੇ। ਬਲਕਿ ਉਹਨਾਂ ਨੇ ਭਗਵੰਤ ਮਾਨ ਦੇ ਉੱਤੇ, ਐੱਸਕੇਐੱਮ ਨੇ, ਜਿਹੜਾ ਸੰਯੁਕਤ ਕਿਸਾਨ ਮੋਰਚਾ ਹੈ, ਭਗਵੰਤ ਮਾਨ ਦੇ ਉੱਤੇ ਦੋਸ਼ ਲਾਇਆ ਵੀ ਤੂੰ ਪਾਣੀ ਜਿਹੜਾ ਪਾਣੀ ਪੰਜਾਬ ਦਾ ਲੁਟਾ ਰਿਹਾ ਹੈ। ਅਗਲੀ ਗੱਲ ਉਹਨਾਂ ਨੇ ਇਹ ਵੀ ਕਿਹਾ ਵੀ ਅਸੀਂ ਆ ਭਾਰਤ ਪਾਕਿਸਤਾਨ ਜਿਹੜਾ ਤਣਾਅ ਬਣਿਆ, ਇਹ ਚਾਹੁੰਦੇ ਆ ਵੀ ਘਟੇ। ਅਮਨ ਸ਼ਾਂਤੀ ਦੇ ਲਈ ਅਸੀਂ 14 ਤਰੀਕ ਨੂੰ ਸਾਰੇ ਪੰਜਾਬ ਦੇ ਵਿੱਚ ਧਰਨੇ ਮੁਜ਼ਾਹਰੇ ਕਰਾਂਗੇ, ਅਮਨ ਸ਼ਾਂਤੀ ਲਈ, ਪੰਜਾਬ ਦੇ ਲੋਕਾਂ ਨੂੰ ਅਮਨ ਸ਼ਾਂਤੀ ਦੇ ਨਾਲ ਜੋੜੀ ਰੱਖਣ ਲਈ। ਅਗਲੀ ਗੱਲ ਉਹਨਾਂ ਨੇ ਇਹ ਵੀ ਕਹੀ ਹੈ ਕਿ ਵੀ ਜਿਹੜੇ ਸਾਡੇ ਤੇ ਜ਼ਬਰ ਹੋਇਆ ਹੈਗਾ ਕਿਸਾਨਾਂ ਦੇ ਉੱਤੇ, ਭਗਵੰਤ ਮਾਨ ਸਰਕਾਰ ਵੱਲੋਂ ਹੋਇਆ, ਉਸ ਦੇ ਵਿਰੁੱਧ ਪਹਿਲਾਂ ਉਹਨਾਂ ਨੇ 13 ਤਰੀਕ ਨੂੰ, ਕੱਲ੍ਹ ਨੂੰ, ਜਗਰਾਉਂ, ਬਠਿੰਡਾ ਤੇ ਸੰਗਰੂਰ 'ਚ ਵੱਡੀਆਂ ਰੈਲੀਆਂ ਕਰਨੀਆਂ ਸੀ। ਹੁਣ ਉਹਨਾਂ ਨੇ ਉਹ ਰੈਲੀਆਂ 26 ਤਰੀਕ ਨੂੰ ਕਰ ਦਿੱਤੀਆਂ। ਇਸ ਕਰਕੇ ਭਗਵੰਤ ਮਾਨ ਜੀ, ਪਾਣੀ ਦੇ ਰਾਖੇ ਜਿਉਂਦੇ ਜਾਗਦੇ ਐ। ਤੇਰੇ ਵਰਗੇ ਜਿਹੜੇ ਬੰਦੇ ਐ, ਜਿਹੜੇ ਬੰਦੇ ਮੋਦੀ ਦੇ ਨਾਲ ਮਿਲ ਕੇ ਕਿਸਾਨਾਂ ਦੇ ਮੋਰਚੇ ਉਖਾੜਦੇ ਐ, ਜਿਹੜੇ ਬੰਦੇ ਸਿਰਫ ਕਿਸਾਨਾਂ ਦੇ ਵਿਰੁੱਧ ਬੋਲਦੇ ਐ, ਮੋਦੀ ਦੇ ਵਿਰੁੱਧ ਕੋਈ ਸਟੈਂਡ ਨਹੀਂ ਲੈਂਦੇ, ਤੈਨੂੰ ਵੀ ਸਬਕ ਸਿਖਾਉਣਾ ਚਾਹੁੰਦੇ ਐ ਕਿਸਾਨ। ਅੱਜ ਦੀ ਗੱਲ ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ।